ਉਹ ਲੋਕ ਉਮਰ ਦੇ ਕਰਕੇ ਅੱਜ ਘਰਾਂ 'ਚ ਬੈਠ ਗਏ ਨੇ, ਉਹਨਾਂ ਕੋਲੇ ਸਿਹਤਯਾਬੀ ਨਹੀਂ ਹੈਗੀ, ਸਿਹਤ ਇਜਾਜ਼ਤ ਨਹੀਂ ਦਿੰਦੀ ਤਾਂ ਕਿ ਉਹ ਕੰਮ ਕਰ ਸਕਣ। ਪਰ ਬਹੁਤ ਸਾਰੇ ਲੋਕਾਂ ਨੂੰ ਫਾਈਨੈਂਸ਼ੀਅਲ ਪ੍ਰੋਬਲਮ ਵੀ ਹੈਗੀ ਹੈ ਤੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹਨਾਂ ਨੂੰ ਪੈਸਿਆਂ ਦੀ ਕੋਈ ਦਿੱਕਤ ਨਹੀਂ, ਉਹਨਾਂ ਦੇ ਧੀਆਂ ਪੁੱਤ ਚੰਗਾ ਠੀਕ ਰੋਟੀ ਪਾਣੀ ਖਾਂਦੇ ਨੇ, ਜੌਬਸ ਕਰਦੇ ਨੇ, ਬਿਜ਼ਨਸ ਕਰਦੇ ਨੇ, ਉਹਨਾਂ ਨੂੰ ਇੱਕ ਮੋਰਲ ਸਪੋਰਟ ਦੀ ਲੋੜ ਹੈ। ਇਹਨਾਂ ਦੋਨਾਂ ਚੀਜ਼ਾਂ ਤੋਂ ਵੀ ਵੱਡੀ ਜਿਹੜੀ ਗੱਲ ਹੈ ਕਿ ਉਹਨਾਂ ਲੋਕਾਂ ਨੂੰ ਅੱਜ ਦੀ ਜਨਰੇਸ਼ਨ ਦੇ ਅੱਗੇ ਲੈ ਕੇ ਆਈਏ, ਅੱਜ ਜਨਰੇਸ਼ਨ ਨੂੰ ਪਤਾ ਲੱਗ ਸਕੇ ਕਿ ਸਭ ਤੋਂ ਪਹਿਲਾਂ ਬੰਦੇ ਇਸ ਕਲਾ ਨੂੰ ਇੱਥੇ ਤੱਕ ਲਿਆਉਣ ਵਾਲੇ ਕਿਹੜੇ ਲੋਕ ਸੀਗੇ, ਇਸ ਸਿਨੇਮੇ ਨੂੰ ਅੱਜ ਤੱਕ ਇੱਥੇ ਤੱਕ ਲਿਆਉਣ ਵਾਲੇ ਕਿਹੜੇ ਲੋਕ ਸੀਗੇ, punjabi music ਨੂੰ ਇੱਥੇ ਤੱਕ ਜਿਹੜੇ ਲੋਕ ਲੈ ਕੇ ਆਏ ਉਹ ਕੌਣ ਲੋਕ ਸੀਗੇ, ਪੰਜਾਬੀ ਗੀਤਾਂ ਨੂੰ ਕੋਲ ਇੱਥੇ ਤੱਕ ਲੈ ਕੇ ਆਏ ਕੌਣ ਲੋਕ ਸੀਗੇ, ਉਹਨਾਂ ਨੂੰ ਲੋਕਾਂ ਸਾਹਮਣੇ ਪੇਸ਼ ਕਰੀਏ। ਤੇ ਅਸੀਂ ਆਪਣੇ ਕਲਾਕਾਰ ਤੌਰ ਦੇ ਉੱਤੇ ਸਰਕਾਰ ਕੋਲ ਇਹ ਪ੍ਰਪੋਜ਼ਲ ਲੈ ਕੇ ਜਾਵਾਂਗੇ। ਸਰਕਾਰ ਇਸ ਨੂੰ ਕੋਈ ਹੈਲਪ ਕਰਦੀ ਹੈ ਚੰਗੀ ਗੱਲ ਹੈ, ਜੇ ਸਰਕਾਰ ਨੂੰ ਨਹੀਂ ਵੀ ਪ੍ਰਪੋਜ਼ਲ ਨੂੰ ਕੋਈ ਮਤਲਬ ਧਿਆਨ ਦਿੰਦੀ ਤਾਂ ਅਸੀਂ ਕਲਾਕਾਰ ਆਪਣੇ ਤੌਰ ਤੇ ਉਹਨਾਂ ਵੱਡੇ ਲੋਕਾਂ ਦਾ, ਜਿਹੜੇ ਸਾਡੇ ਸੀਨੀਅਰ ਲੋਕ ਨੇ, ਉਮਰ ਦਰਾਜ ਲੋਕ ਨੇ, ਉਹਨਾਂ ਦਾ ਰਿਗਾਰਡ ਕਰੀਏ, ਉਹਨਾਂ ਨੂੰ ਕੋਈ ਅਵਾਰਡ ਸ਼ੁਰੂ ਕਰੀਏ ਹੈ ਜਿਹੜਾ ਹਰ ਸਾਲ ਦਿਆ ਕਰੀਏ। ਉਹਨਾਂ ਤੋਂ ਬਿਨਾਂ ਜਿਹੜੇ ਸਾਡੇ ਨਵੇਂ ਬੱਚੇ ਨੇ ਇਸ ਫੀਲਡ 'ਚ ਆਉਣਾ ਚਾਹੁੰਦੇ ਨੇ, ਟੈਲੈਂਟਡ ਲੋਕ ਨੇ, ਅਸੀਂ ਉਹਨਾਂ ਲੋਕਾਂ ਨੂੰ ਸਟੇਜ 'ਤੇ ਮੌਕਾ ਦਈਏ। ਸਾਡੇ ਪੁਰਾਣੇ ਬੰਦੇ ਸਾਰੇ ਬੈਠੇ ਹੋਣ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਲੋਕ ਆਪਣੀ ਕਲਾ ਦਾ ਮੁਜ਼ਾਹਰਾ ਕਰਨ, ਆਪਣੀ ਕਲਾ ਫਨ ਨੂੰ ਪੇਸ਼ ਕਰਨ। ਬਹੁਤ ਸਾਰੇ ਕਿਉਂਕਿ ਸਾਡੇ ਕਲਾਕਾਰ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਕਿ ਗੀਤ ਲਿਖਿਆ ਕਿਹਦਾ, ਕਿਹਦਾ ਕੰਪੋਜ਼ ਕੀਤਾ। ਉਹ ਗੀਤ ਗਾਉਣ ਵਾਲੇ ਦਾ ਵੱਜਦਾ ਕਿ ਇਸ ਬੰਦੇ ਨੇ ਗੀਤ ਗਾਇਆ, ਉਹਨੂੰ ਤਾਂ ਲੋਕ ਜਾਣਦੇ ਹੁੰਦੇ ਨੇ, ਨਾ ਲਿਖਣ ਵਾਲੇ ਨੂੰ ਕੋਈ ਜਾਣਦਾ ਹੁੰਦਾ, ਨਾ ਕੰਪੋਜ਼ ਕਰਨ ਵਾਲੇ ਨੂੰ ਜਾਣਦਾ ਹੁੰਦਾ, ਨਾ ਮਿਊਜ਼ੀਕਲ ਨੂੰ ਕੋਈ ਜਾਣਦਾ ਹੁੰਦਾ। ਸੋ ਇਸ ਤਰ੍ਹਾਂ ਇਹ ਤੋਂ ਬਿਨਾਂ ਜਿਹੜੇ ਮਤਲਬ ਪਰਦੇ ਦੇ ਪਿੱਛੇ ਰਹਿ ਜਾਂਦੇ ਲੋਕ ਨੇ, ਅਸੀਂ ਅੱਜ ਲੋਕ ਅੱਜ ਦੇ ਦੌਰ ਦੇ ਵਿੱਚ ਵਿਚਰ ਰਹੇ ਹਾਂ, ਇਹ ਸਾਡਾ ਫਰਜ਼ ਬਣਦਾ, ਸਾਡੇ ਪੁਰਾਣਿਆਂ ਨੇ ਜੋ ਸਾਨੂੰ ਦਿੱਤਾ, ਸਾਡਾ ਫਰਜ਼ ਬਣਦਾ ਕਿ ਅਸੀਂ ਪੁਰਾਣਿਆਂ ਦੇ ਇੱਕ ਵਾਰ ਕਲਚਰ ਬੱਚਿਆਂ ਅੱਗੇ ਪੇਸ਼ ਕਰੀਏ, ਬੱਚਿਆਂ ਨੂੰ ਦੱਸੀਏ ਕਿ ਆਏ ਉਹ ਬੰਦੇ ਸੀਗੇ ਜਿਹੜੇ ਬਹੁਤ ਥੋੜ੍ਹੇ ਸਾਧਨਾਂ ਦੇ ਨਾਲ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੇ ਰਹੇ। ਉਦੋਂ ਸਾਧਨ ਬਹੁਤ ਸੀਮਤ ਸੀਗੇ, ਉਦੋਂ ਗੱਡੀਆਂ ਵੀ ਕਿਸੇ ਕੋਲ ਕਲਾਕਾਰਾਂ ਕੋਲ ਨਹੀਂ ਸੀ ਹੁੰਦੀਆਂ ਹੈਗੀਆਂ, ਕਿਤੇ ਬਹੁਤਾ ਆਉਣ ਜਾਣ ਦੀ ਵੀ ਦਿੱਕਤ ਸੀਗੀ। ਸੋ ਇਹ ਬੰਦੇ ਬੱਸਾਂ 'ਤੇ ਜਾ ਕੇ ਵੀ ਸਫ਼ਰ ਕਰਦੇ ਰਹੇ, ਚਾਹੇ ਕੋਈ ਮਜੀਸ਼ੀਅਨ ਸੀ ਆਪਣਾ ਆਪਣਾ ਸਾਜ਼ ਚੱਕ ਕੇ ਬੱਸਾਂ 'ਚ ਜਾ ਜਾ ਕੇ ਪ੍ਰੋਗਰਾਮ ਕਰਦੇ ਰਹੇ। ਕਿਵੇਂ ਮਤਲਬ ਕਿਵੇਂ ਇਹਨਾਂ ਨੇ ਕਲਚਰ ਨੂੰ ਜਿਉਂਦਾ ਰੱਖਿਆ। ਸੋ ਇਸ ਕਰਕੇ ਉਹਨਾਂ ਲੋਕਾਂ ਬਾਰੇ ਦੱਸਣਾ ਜ਼ਰੂਰੀ ਹੈ। 1935 ਦੇ ਵਿੱਚ ਪਹਿਲੀ ਪੰਜਾਬੀ ਫਿਲਮ ਰਿਲੀਜ਼ ਹੋਈ, ਜਦੋਂ Punjab ਵੰਡਿਆ ਨਹੀਂ ਸੀ ਗਿਆ। ਸੋ ਉਹਨਾਂ ਟਾਈਮਾਂ ਦੇ ਵਿੱਚ ਇੱਕ Punjab ਸੀ ਸਾਡਾ। ਸੋ ਉਹ ਜਿਹੜੀ ਪਹਿਲੀ ਫਿਲਮ ਬਣੀ ਇਸ਼ਕੇ Punjab, ਉਸ ਫਿਲਮ ਦਾ ਨਾਂ ਸੀਗਾ।
ਆਰਟ ਦੁਨੀਆ ਦੀ ਇੱਕ ਵੱਡੀ ਚੀਜ਼ ਹੈ, ਕਲਾ। ਕਲਾ ਨੇ ਉਹਨਾਂ ਮੌਕਿਆਂ ਨੂੰ ਵੀ ਸ਼ਾਂਤ ਕੀਤਾ ਜਿਨ੍ਹਾਂ ਮਸਲਿਆਂ ਦਾ ਹੱਲ, ਜਿਨ੍ਹਾਂ ਮੌਕਿਆਂ ਦਾ ਹੱਲ ਬੰਦੂਕ ਦੀ ਨੋਕ ਵੀ ਨਹੀਂ ਕਰ ਸਕੀ। ਤਾਂ ਕਲਾ ਦੇ ਕਈ ਸਾਰੇ ਮਾਧਿਅਮ ਨੇ, ਸਿਨੇਮਾ ਹੈ, ਪੇਂਟਿੰਗ ਹੈ, ਪੋਇਟਰੀ ਹੈ, ਹੋਰ ਵੀ ਬਹੁਤ ਸਾਰੇ ਮਾਧਿਅਮ ਨੇ, ਗਾਇਕੀ ਹੈ, ਤਾਂ ਬਹੁਤ ਸਾਰੇ ਮਾਧਿਅਮ ਨੇ। ਇੱਕ ਕਲਾ ਨੂੰ ਅੱਗੇ ਲੈ ਕੇ ਜਿਹਦੇ ਨਾਲ ਆਰਟਿਸਟ ਆਉਂਦੇ ਨੇ ਤੇ ਦੁਨੀਆ ਭਰ ਦੇ ਵਿੱਚ ਕਲਾ ਦਾ ਇੱਕ ਮੰਚ ਹੈ, ਚਾਹੇ ਓਰੀਜਨਲ ਆਰਟਿਸਟ ਹੋਣ, ਚਾਹੇ ਦੁਨੀਆ ਭਰ ਦਾ ਕੋਈ ਆਰਟਿਸਟ ਹੋਵੇ, ਤਾਂ ਕਲਾ ਦਾ ਇੱਕ ਮੰਚ ਪਹਿਲਾਂ ਵੀ ਰਿਹਾ, ਹੁਣ ਵੀ ਹੈਗਾ ਤੇ ਅੱਗੇ ਵੀ ਜਿਵੇਂ ਜਿਵੇਂ ਸਿਵਲਾਈਜੇਸ਼ਨ ਵਧੇਗੀ ਤਾਂ ਇਹ ਕਲਾ ਉਸੇ ਤਰੀਕੇ ਦੇ ਨਾਲ ਅੱਗੇ ਚੱਲਦੀ ਜਾਏਗੀ। ਪਰ ਪੰਜਾਬੀ ਕਲਾਕਾਰ ਅੱਜ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਨੇ, ਆਪਣਾ ਇੱਕ ਮਸਲਾ ਲੈ ਕੇ ਆਏ ਨੇ ਕਿ ਆਹ ਵੀ ਸਾਡੀ ਗੱਲ ਸੁਣੋ, ਤਾਂ ਉਹੀ ਅਸੀਂ ਗੱਲ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਉਹਨਾਂ ਦੇ ਜ਼ਰੀਏ। ਮੇਰੇ ਨਾਲ ਇਸ ਮੁਲਾਕਾਤ ਦਾ ਹਿੱਸਾ ਨੇ ਮਲਕੀਤ ਰੌਣੀ, ਤੁਸੀਂ ਸਾਰੇ ਜਾਣਦੇ ਹੋ। ਕੀ ਗੱਲ ਕਰਨੀ ਚਾਹੁੰਦੇ ਹੋ ਜੀ ਤੁਸੀਂ ਲੋਕਾਂ ਦੇ ਵਿੱਚ, ਕੀ ਮਸਲਾ ਜਿਹੜਾ ਲੈ ਕੇ ਜਾਣਾ ਚਾਹੁੰਦੇ ਹੋ?
ਸੁੱਖੀ ਬਰਾੜ Punjab ਦੀ ਨਾਮੀ ਸਿੰਗਰ ਹੈ, ਜਿਹਨੇ ਕਾਫੀ ਲੰਬਾ ਟਾਈਮ ਲੋਕ ਗਾਇਕੀ ਦੇ ਵਿੱਚ ਆਪਣਾ ਨਾਂ ਚਮਕਾਇਆ ਤੇ ਹੁਣ ਲੰਬੇ ਸਮੇਂ ਤੋਂ ਉਹ ਵਿਰਾਸਤ ਦੇ ਲਈ, ਕਲਚਰ ਦੇ ਲਈ ਕੰਮ ਕਰਦੀ ਆ ਰਹੀ ਹੈ। ਸੋ ਉਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ ਸਾਨੂੰ ਫਿਲਮ ਵਾਲਿਆਂ ਨੂੰ ਨਾਲ ਲੈ ਕੇ, ਪੰਮੀ ਬਾਈ ਨੂੰ, ਭੰਗੜੇ ਵਾਲੇ ਲੋਕਾਂ ਨੂੰ ਨਾਲ ਲੈ ਕੇ ਜਾਂ ਦੂਜੇ ਸਿੰਗਰਸ ਨੂੰ ਨਾਲ ਲੈ ਕੇ। ਉਹਨਾਂ ਨੇ ਪਿਛਲੀ ਵਾਰ ਇੱਕ ਪ੍ਰੋਗਰਾਮ ਕਰਵਾਇਆ ਸੀਗਾ, ਮਾਂ ਬੋਲੀ ਦਾ ਲਈ ਮੇਲਾ ਸੀਗਾ ਉਹ, ਜਿਹਦੇ ਵਿੱਚ ਕਾਫੀ ਸਾਰੇ ਲੋਕ ਆਏ, ਮਾਂ ਬੋਲੀ ਬਾਰੇ ਗੱਲਬਾਤ ਵੀ ਹੋਈ ਕਿ ਕੋਈ ਅਸੀਂ ਬੋਲੀ ਅਤੇ ਕਲਚਰ ਦੇ ਸਹਾਰੇ ਰੋਟੀ ਖਾਣ ਵਾਲੇ ਲੋਕ ਹਾਂ, ਬੋਲੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਬਹੁਤ ਸਾਰਾ ਨਾਂ ਦਿੱਤਾ ਹੈ। ਸੋ ਇਸ ਵਾਰ ਅਸੀਂ ਇੱਕ ਮੀਟਿੰਗ ਹੋਈ, ਉਹਦੇ ਵਿੱਚ ਉਹ ਚਾਹੁੰਦੇ ਸੀਗੇ ਕਿ ਜਿਹੜੇ ਪੁਰਾਣੇ ਲੋਕ ਨੇ, ਕਲਾ ਦੇ ਨਾਲ ਸੰਬੰਧਿਤ ਨੇ, ਚਾਹੇ ਉਹ ਕੋਈ ਮਿਊਜ਼ਿਕ ਡਾਇਰੈਕਟਰ ਹੋਵੇ, ਚਾਹੇ ਕੋਈ ਉਹ ਗੀਤ ਲਿਖਣ ਵਾਲਾ ਹੋਵੇ, ਚਾਹੇ ਉਹ ਕੋਈ ਗਾਉਣ ਵਾਲਾ ਹੋਵੇ, ਚਾਹੇ ਕੋਈ ਸਾਜ਼ਿੰਦਾ ਹੋਵੇ, ਲਾਈਵ ਜਿਹੜੇ ਪਰਫਾਰਮੈਂਸ ਦਿੰਦੇ ਰਹੇ ਨੇ ਲੋਕਾਂ ਨੂੰ, ਲਾਈਵ ਲੋਕਾਂ 'ਚ ਵਿਚਰਦੇ ਰਹੇ ਨੇ, ਉਹ ਲੋਕ ਉਮਰ ਦੇ ਕਰਕੇ ਅੱਜ ਘਰਾਂ 'ਚ ਬੈਠ ਗਏ ਨੇ। ਉਹਨਾਂ ਕੋਲੇ ਸਿਹਤਯਾਬੀ ਨਹੀਂ ਹੈਗੀ, ਸਿਹਤ ਇਜਾਜ਼ਤ ਨਹੀਂ ਦਿੰਦੀ ਤਾਂ ਕਿ ਉਹ ਕੰਮ ਕਰ ਸਕਣ। ਪਰ ਬਹੁਤ ਸਾਰੇ ਲੋਕਾਂ ਨੂੰ ਫਾਈਨੈਂਸ਼ੀਅਲ ਪ੍ਰੋਬਲਮ ਵੀ ਹੈਗੀ ਹੈ ਅਤੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹਨਾਂ ਨੂੰ ਪੈਸਿਆਂ ਦੀ ਕੋਈ ਦਿੱਕਤ ਨਹੀਂ, ਉਹਨਾਂ ਦੇ ਧੀਆਂ ਪੁੱਤ ਚੰਗਾ ਠੀਕ ਰੋਟੀ ਪਾਣੀ ਖਾਂਦੇ ਨੇ, ਜੋਬਸ ਕਰਦੇ ਨੇ, ਬਿਜ਼ਨਸ ਕਰਦੇ ਨੇ, ਉਹਨਾਂ ਨੂੰ ਇੱਕ ਮੋਰਲ ਸਪੋਰਟ ਦੀ ਲੋੜ ਹੈ। ਇਹਨਾਂ ਦੋਨਾਂ ਚੀਜ਼ਾਂ ਤੋਂ ਵੀ ਵੱਡੀ ਜਿਹੜੀ ਗੱਲ ਹੈ ਕਿ ਉਹਨਾਂ ਲੋਕਾਂ ਨੂੰ ਅੱਜ ਦੀ ਜਨਰੇਸ਼ਨ ਦੇ ਅੱਗੇ ਲੈ ਕੇ ਆਈਏ, ਅੱਜ ਜਨਰੇਸ਼ਨ ਨੂੰ ਪਤਾ ਲੱਗ ਸਕੇ ਕਿ ਸਭ ਤੋਂ ਪਹਿਲਾਂ ਬੰਦੇ ਇਸ ਕਲਾ ਨੂੰ ਇੱਥੇ ਤੱਕ ਲਿਆਉਣ ਵਾਲੇ ਕਿਹੜੇ ਲੋਕ ਸੀਗੇ, ਇਸ ਸਿਨੇਮੇ ਨੂੰ ਅੱਜ ਤੱਕ ਇੱਥੇ ਤੱਕ ਲਿਆਉਣ ਵਾਲੇ ਕਿਹੜੇ ਲੋਕ ਸੀਗੇ, punjabi music ਨੂੰ ਇੱਥੇ ਤੱਕ ਜਿਹੜੇ ਲੋਕ ਲੈ ਕੇ ਆਏ ਉਹ ਕੌਣ ਲੋਕ ਸੀਗੇ, ਪੰਜਾਬੀ ਗੀਤਾਂ ਨੂੰ ਇੱਥੇ ਤੱਕ ਲੈ ਕੇ ਆਏ ਕੌਣ ਲੋਕ ਸੀਗੇ, ਉਹਨਾਂ ਨੂੰ ਲੋਕਾਂ ਸਾਹਮਣੇ ਪੇਸ਼ ਕਰੀਏ। ਅਤੇ ਅਸੀਂ ਆਪਣੇ ਕਲਾਕਾਰ ਤੌਰ ਦੇ ਉੱਤੇ ਸਰਕਾਰ ਕੋਲ ਇਹ ਪ੍ਰਪੋਜ਼ਲ ਲੈ ਕੇ ਜਾਵਾਂਗੇ। ਸਰਕਾਰ ਇਸ ਨੂੰ ਕੋਈ ਹੈਲਪ ਕਰਦੀ ਹੈ, ਚੰਗੀ ਗੱਲ ਹੈ। ਜੇ ਸਰਕਾਰ ਨੂੰ ਨਹੀਂ ਵੀ ਪ੍ਰਪੋਜ਼ਲ ਨੂੰ ਕੋਈ ਮਤਲਬ ਧਿਆਨ ਦਿੰਦੀ, ਤਾਂ ਅਸੀਂ ਕਲਾਕਾਰ ਆਪਣੇ ਤੌਰ 'ਤੇ ਉਹਨਾਂ ਵੱਡੇ ਲੋਕਾਂ ਦਾ, ਜਿਹੜੇ ਸਾਡੇ ਸੀਨੀਅਰ ਲੋਕ ਨੇ, ਉਮਰ ਦਰਾਜ ਲੋਕ ਨੇ, ਉਹਨਾਂ ਦਾ ਰਿਗਾਰਡ ਕਰੀਏ, ਉਹਨਾਂ ਨੂੰ ਕੋਈ ਅਵਾਰਡ ਸ਼ੁਰੂ ਕਰੀਏ ਹੈ ਜਿਹੜਾ ਹਰ ਸਾਲ ਦਿਆ ਕਰੀਏ ਅਤੇ ਉਹ ਲੋਕ ਹਰ ਸਾਲ ਇਕੱਠੇ ਵੀ ਹੋਣ। ਉਹਨਾਂ ਤੋਂ ਬਿਨਾਂ ਜਿਹੜੇ ਸਾਡੇ ਨਵੇਂ ਬੱਚੇ ਨੇ, ਇਸ ਫੀਲਡ 'ਚ ਆਉਣਾ ਚਾਹੁੰਦੇ ਨੇ, ਟੈਲੈਂਟਡ ਲੋਕ ਨੇ, ਅਸੀਂ ਉਹਨਾਂ ਲੋਕਾਂ ਨੂੰ ਸਟੇਜ 'ਤੇ ਮੌਕਾ ਦਈਏ। ਸਾਡੇ ਪੁਰਾਣੇ ਬੰਦੇ ਸਾਰੇ ਬੈਠੇ ਹੋਣ ਅਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਲੋਕ ਆਪਣੀ ਕਲਾ ਦਾ ਮੁਜ਼ਾਹਰਾ ਕਰਨ, ਆਪਣੀ ਕਲਾ ਫਨ ਨੂੰ ਪੇਸ਼ ਕਰਨ,
ਯਾਨੀ ਕਿ ਇੱਕ ਜਿਵੇਂ ਫੈਸਟ ਹੁੰਦਾ ਹੈ, ਜਿਹੜਾ ਯੂਥ ਫੈਸਟ ਹੁੰਦਾ ਸੀਗਾ, ਤੁਸੀਂ ਜੱਜ ਵੀ ਕਈ ਫੈਸਟਾਂ ਦੇ ਵਿੱਚ ਜਾਂਦੇ ਹੋਵੋਗੇ, ਉੱਥੇ ਭੂਮਿਕਾ ਨਿਭਾਉਂਦੇ ਹੋਵੋਗੇ।
ਜੀ,
ਤੁਸੀਂ ਕਿਹੋ ਜਿਹਾ ਮੰਚ ਚਾਹੁੰਦੇ ਹੋ ਕਿ ਹੁਣ ਸਟੇਜ ਤੇ ਉਹ ਕਲਾਕਾਰ ਵੀ ਆਪਣੀ ਕਲਾ ਦਾ ਜੌਹਰ ਦਿਖਾ ਸਕਣ?
ਕਲਾ ਦਾ ਜੌਹਰ ਦਿਖਾ ਸਕਣ ਅਤੇ ਪਲੱਸ ਪੁਰਾਣਿਆਂ ਬਾਰੇ ਵੀ ਜਾਣ ਸਕਣ। ਜਿਵੇਂ ਕੋਈ ਸਾਡੇ ਕੋਲ ਪੁਰਾਣਾ ਬੰਦਾ ਆਉਂਦਾ, ਅਸੀਂ ਦੱਸੀਏ ਲੋਕਾਂ ਨੂੰ ਕਿ ਇਹ ਬੰਦਾ ਇੰਨੇ ਤੋਂ ਇੰਨੇ ਸੰਨ ਤੱਕ ਜਿਹੜਾ ਮਿਊਜ਼ਿਕ ਡਾਇਰੈਕਟਰ ਇਹ ਬੰਦਾ ਰਿਹਾ, ਇਹਨੇ ਫਲਾਣੇ ਫਲਾਣੇ ਲੋਕਾਂ ਨੂੰ ਰਿਕਾਰਡ ਕੀਤਾ, ਲੋਕਾਂ ਸਾਹਮਣੇ ਪੇਸ਼ ਕੀਤਾ। ਇਸ ਬੰਦੇ ਦੇ ਮਸ਼ਹੂਰ ਗੀਤ ਨਵੇਂ ਬੰਦਿਆਂ ਨੇ ਵੀ ਗਾਏ ਤੇ ਪੁਰਾਣੇ ਨੇ ਤੇ ਗਾਏ ਗਏ, ਅੱਜ ਤੁਹਾਡੇ ਸਨਮੁਖ ਹੈ, ਲੋਕਾਂ ਨੂੰ ਉਸ ਗੱਲ ਦਾ ਪਤਾ ਲੱਗੇ। ਬਹੁਤ ਸਾਰੇ, ਕਿਉਂਕਿ ਸਾਡੇ ਕਲਾਕਾਰ ਭਰਾਵਾਂ ਨੂੰ ਵੀ ਪਤਾ ਨਹੀਂ ਹੁੰਦਾ ਕਿ ਗੀਤ ਲਿਖਿਆ ਕਿਹਦਾ, ਕਿਹਦਾ ਕੰਪੋਜ਼ ਕੀਤਾ। ਉਹ ਗੀਤ ਗਾਉਣ ਵਾਲੇ ਦਾ ਵੱਜਦਾ ਕਿ ਇਸ ਬੰਦੇ ਨੇ ਗੀਤ ਗਾਇਆ, ਉਹਨੂੰ ਤਾਂ ਲੋਕ ਜਾਣਦੇ ਹੁੰਦੇ ਨੇ, ਨਾ ਲਿਖਣ ਵਾਲੇ ਨੂੰ ਕੋਈ ਜਾਣਦਾ ਹੁੰਦਾ, ਨਾ ਕੰਪੋਜ਼ ਕਰਨ ਵਾਲੇ ਨੂੰ ਜਾਣਦਾ ਹੁੰਦਾ, ਨਾ ਮਿਊਜ਼ਿਕ ਵਾਲੇ ਨੂੰ ਕੋਈ ਜਾਣਦਾ ਹੁੰਦਾ। ਸੋ ਇਸ ਤਰ੍ਹਾਂ ਇਹ ਤੋਂ ਬਿਨਾਂ ਜਿਹੜੇ ਮਤਲਬ ਪਰਦੇ ਦੇ ਪਿੱਛੇ ਰਹਿ ਜਾਂਦੇ ਲੋਕ ਨੇ, ਇਹ ਪਰਦੇ ਦੇ ਪਿੱਛੇ ਵਾਲੇ ਲੋਕ ਨੇ, ਬਹੁਤ ਸਾਰੇ ਇਹੋ ਜਿਹੇ ਮਜੀਸ਼ੀਅਨਸ ਨੇ ਸਾਡੇ ਕੋਲੇ। ਕੋਈ ਬੰਦਾ ਹੁਣ ਅੱਜ ਸਟੂਡੀਓ 'ਚ ਵਜਾਉਂਦਾ ਕੋਈ ਜਾ ਕੇ, ਪਹਿਲਾਂ ਉਹ ਬੰਦਾ ਲਾਈਵ ਵਜਾਇਆ ਕਰਦਾ ਸੀ, ਕੋਈ ਬੈਂਜੋ ਵਜਾਉਂਦਾ, ਕੋਈ ਅਲਗੋਜੇ ਵਜਾਉਂਦਾ, ਉਹ ਹੁਣ ਸਟੂਡੀਓ 'ਚ ਵਜਾ ਕੇ ਵਿਚਾਰਾ ਮੁੜ ਜਾਂਦਾ, ਉਹਨੂੰ ਲੋਕ ਨਹੀਂ ਜਾਣਦੇ, ਉਹਦਾ ਫੇਸ ਵੈਲਿਊ ਨਹੀਂ ਹੈ ਉਹਦੀ।
ਇੱਕ ਇਹ ਵੀ ਹੈ ਨਾ ਕਿ ਝੂਮਰ ਦਾ ਨਾਮ ਸੀ ਬੜਾ ਵੱਡਾ, ਪਾਕਿਸਤਾਨ ਤੋਂ ਆਉਂਦੇ ਨੇ ਬਾਬਾ ਪੋਖਰ ਸਿੰਘ, ਭੰਗੜਾ, ਝੂਮਰ, ਹੋਰ ਸਾਜ਼ੀਆਂ ਦੀ ਤੁਸੀਂ ਗੱਲ ਕਰ ਰਹੇ ਸੀ ਅੰਦਰ ਪ੍ਰੈਸ ਕਲੱਬ ਦੇ ਵਿੱਚ, ਔਰ ਸਾਜ਼ੀ ਨੇ ਢੋਲਕ ਵਾਲਾ ਬੰਦਾ ਹੈ, ਬੜੇ ਕਲਾਕਾਰਾਂ ਨਾਲ 20-20 ਸਾਲ ਦਹਾਕਿਆਂ ਦੇ ਵੱਡੇ ਵੱਡੇ ਕਲਾਕਾਰ ਨਾਲ ਰਹੇ ਨੇ ਉਹ। ਚਲੋ ਮਾਨ ਸਾਹਿਬ ਉਹਨਾਂ ਦੇ ਨਾਲ ਜਿਹੜਾ ਢੋਲਕ ਵਾਲੇ ਹੁੰਦੇ ਸੀ ਤਾਂ ਉਹ ਸਾਰੇ ਉਹ ਤਾਂ ਮਸ਼ਹੂਰ ਹੀ ਸੀਗੇ ਕਿਉਂਕਿ ਨਾਮ ਲੈਂਦੇ ਸੀ ਉਸ ਸਟੇਜ 'ਤੇ।
ਜੀ
ਜਿਹੜੇ ਕਲਾ ਆਰਟਿਸਟ ਨਾਮ ਲੈਂਦੇ ਸੀ ਤਾਂ ਮਤਲਬ ਯੋਗਦਾਨ ਤਾਂ ਉਹਨਾਂ ਦਾ ਵੀ ਉਸ ਕਲਾ ਦੇ ਵਿੱਚ ਉਹਨਾਂ ਹੈਗਾ।
ਪੂਰਾ ਪੂਰਾ
ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਰੀਲਾਂ ਦਾ ਇੱਕ ਦੌਰ ਆ ਗਿਆ, ਇੱਕ ਟੀਵੀ ਸੈਟਅਪ 'ਤੇ ਮੈਨੂੰ ਲੱਗਦਾ ਤੁਹਾਨੂੰ ਚੀਜ਼ਾਂ ਲਿਜਾਣੀਆਂ ਸੌਖੀਆਂ ਨੇ ਕਿ ਟੀਵੀ 'ਤੇ ਲੋਕ ਪਰਿਵਾਰ ਇਕੱਠੇ ਹੋ ਕੇ ਦੇਖਦੇ ਸੀ। ਹੁਣ ਇਕੱਲੇ ਇਕੱਲੇ ਕੋਲੇ ਫੋਨ ਆ, ਜਿਹੜੇ ਟੇਸਟ ਦਾ ਉਹਨੇ ਦੇਖਣਾ, ਫੋਨ ਜਿਹੜੇ ਟੈਕਨੀਕ ਆ ਉਹਦੇ ਸਵਾਦ ਦਾ ਉਹਨੂੰ ਦਿਖਾ ਰਹੀ ਆ, ਨਾ ਕਿ ਉਹ ਦਿਖਾ ਰਹੀ ਹੈ ਜਿਹੜਾ ਕੁਛ ਮੂਲਵਾਨ ਹੈ, ਕੋਈ ਗੁਣਵਾਨ ਚੀਜ਼ ਹੈ
ਦੇਖਣਾ ਚਾਹੀਦਾ, ਉਹ ਨਹੀਂ ਦਿਖਾ ਰਹੀ। ਤੁਹਾਡੀ ਗੱਲ ਬਹੁਤ ਅੱਛੀ ਹੈ। ਇਸੇ ਕਰਕੇ ਸਾਨੂੰ ਲੱਗਦਾ ਕਿ ਅਸੀਂ ਅੱਜ ਲੋਕ ਅੱਜ ਦੇ ਦੌਰ ਦੇ ਵਿੱਚ ਵਿਚਰ ਰਹੇ ਹਾਂ, ਇਹ ਸਾਡਾ ਫਰਜ਼ ਬਣਦਾ, ਸਾਡੇ ਪੁਰਾਣਿਆਂ ਨੇ ਜੋ ਸਾਨੂੰ ਦਿੱਤਾ, ਸਾਡਾ ਫਰਜ਼ ਬਣਦਾ ਕਿ ਅਸੀਂ ਪੁਰਾਣਿਆਂ ਦੇ ਇੱਕ ਵਾਰ ਕਲਚਰ ਬੱਚਿਆਂ ਅੱਗੇ ਪੇਸ਼ ਕਰੀਏ, ਬੱਚਿਆਂ ਨੂੰ ਦੱਸੀਏ ਕਿ ਆਏ ਉਹ ਬੰਦੇ ਸੀਗੇ ਜਿਹੜੇ ਬਹੁਤ ਥੋੜ੍ਹੇ ਸਾਧਨਾਂ ਦੇ ਨਾਲ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੇ ਰਹੇ। ਉਦੋਂ ਸਾਧਨ ਬਹੁਤ ਸੀਮਤ ਸੀਗੇ, ਉਦੋਂ ਗੱਡੀਆਂ ਵੀ ਕਿਸੇ ਕੋਲ ਕਲਾਕਾਰਾਂ ਕੋਲ ਨਹੀਂ ਸੀ ਹੁੰਦੀਆਂ ਹੈਗੀਆਂ, ਕਿਤੇ ਬਹੁਤਾ ਆਉਣ ਜਾਣ ਦੀ ਵੀ ਦਿੱਕਤ ਸੀਗੀ। ਸੋ ਇਹ ਬੰਦੇ ਬੱਸਾਂ 'ਤੇ ਜਾ ਕੇ ਵੀ ਸਫ਼ਰ ਕਰਦੇ ਰਹੇ, ਚਾਹੇ ਕੋਈ ਮਜੀਸ਼ੀਅਨ ਸੀ, ਆਪਣਾ ਆਪਣਾ ਸਾਜ਼ ਚੱਕ ਕੇ ਬੱਸਾਂ 'ਚ ਜਾ ਜਾ ਕੇ ਪ੍ਰੋਗਰਾਮ ਕਰਦੇ ਰਹੇ। ਕਿਵੇਂ ਮਤਲਬ ਕਿਵੇਂ ਇਹਨਾਂ ਨੇ ਕਲਚਰ ਨੂੰ ਜਿਉਂਦਾ ਰੱਖਿਆ। ਸੋ ਇਸ ਕਰਕੇ ਉਹਨਾਂ ਲੋਕਾਂ ਬਾਰੇ ਦੱਸਣਾ ਜ਼ਰੂਰੀ ਹੈ। ਜਿਵੇਂ ਅਸੀਂ ਫਿਲਮਾਂ ਦੀ ਗੱਲ ਵੀ ਲੈ ਲਈਏ, ਫਿਲਮਾਂ ਦੇ ਵਿੱਚ ਨਵੇਂ ਬੱਚਿਆਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਪਹਿਲੀ ਫਿਲਮ ਸ਼ੁਰੂ ਕਿਹਨੇ ਕੀਤੀ, ਪਹਿਲਾ ਪ੍ਰੋਡਿਊਸਰ ਕੌਣ ਸੀ, ਡਾਇਰੈਕਟਰ ਕੌਣ ਸੀ, ਪਹਿਲਾ ਹੀਰੋ ਕੌਣ ਸੀ। ਅੱਜ ਮੈਨੂੰ ਲੱਗਦਾ ਨਹੀਂ ਬਹੁਤ ਥੋੜ੍ਹੀਆਂ ਹੀਰੋਇਨ ਨੂੰ, ਹਾਂਜੀ, ਕਿਸੇ ਪੰਜਾਬੀ ਹੀਰੋਇਨ ਬਹੁਤ ਥੋੜ੍ਹੇ ਨੂੰ ਘੱਟ ਨੂੰ ਪਤਾ ਹੋਊ ਕਿ ਪਹਿਲੀ ਹੀਰੋਇਨ ਕੌਣ ਸੀ ਪੰਜਾਬੀ ਸਿਨੇਮੇ ਦੀ।
ਔਰ ਅਸੀਂ Punjabi Industry ਦੀ ਗੱਲ ਕਰ ਰਹੇ ਹਾਂ
ਸੋ ਇਸ ਕਰਕੇ ਸਾਨੂੰ ਲੱਗਦਾ ਕਿ ਇਹੋ ਜਿਹੇ ਕੋਈ ਨਾ ਕੋਈ ਛੋਟੇ ਕੁਇਜ਼ ਪ੍ਰੋਗਰਾਮ ਸ਼ੁਰੂ ਹੋਣ, ਜਾਂ ਆਪਾਂ ਸਜਿੰਦਿਆਂ ਦੀ ਗੱਲ ਕਰੀਏ ਕਿ ਪਹਿਲਾ ਮਿਊਜ਼ਿਕ ਡਾਇਰੈਕਟਰ ਕੌਣ ਸੀ ਜਿਹਨੇ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਰਿਕਾਰਡ ਕੀਤਾ।
ਤੇ ਅਸੀਂ ਸਰ ਤੁਸੀਂ ਦੱਸ ਕੇ ਜਾਇਓ, ਇੱਕ ਦੱਸ ਜਾਓ, ਬਾਕੀ ਤਾਂ ਚਲੋ ਤੁਹਾਡੇ ਮਨ 'ਚ ਤੇ ਇੰਤਜ਼ਾਰ ਰਹੇਗਾ ਸਾਨੂੰ ਚੀਜ਼ਾਂ ਦਾ। ਹੀਰੋਇਨ ਕੌਣ ਸੀ ਪਹਿਲੀ ਪੰਜਾਬੀ ਸਿਨੇਮੇ ਦੀ
ਦੇਖੋ, ਇਹ ਨਾ 1935 ਦੇ ਵਿੱਚ ਪਹਿਲੀ ਫਿਲਮ ਜਿਹੜੀ ਉਹ ਰਿਲੀਜ਼ ਹੋਈ।
ਪੰਜਾਬੀ?
ਹਾਂਜੀ, 1935 ਦੇ ਵਿੱਚ ਪਹਿਲੀ ਪੰਜਾਬੀ ਫਿਲਮ ਰਿਲੀਜ਼ ਹੋਈ, ਜਦੋਂ Punjab ਵੰਡਿਆ ਨਹੀਂ ਸੀ ਗਿਆ। ਸੋ ਉਹਨਾਂ ਟਾਈਮਾਂ ਦੇ ਵਿੱਚ ਇੱਕ Punjab ਸੀ ਸਾਡਾ। ਸੋ ਉਹ ਜਿਹੜੀ ਪਹਿਲੀ ਫਿਲਮ ਬਣੀ, ਇਸ਼ਕੇ Punjab ਉਸ ਫਿਲਮ ਦਾ ਨਾਂ ਸੀਗਾ।
ਉਹ ਫਿਲਮ 2 ਸਾਲ 'ਚ ਬਣੀ, 2 ਸਾਲ ਪਹਿਲਾਂ ਉਹਦਾ ਸ਼ੂਟ ਚੱਲਦਾ ਰਿਹਾ। ਮਤਲਬ ਗੁਰਦਾਸਪੁਰ ਵਿੱਚ ਵੀ ਸ਼ੂਟ ਹੋਈ, ਲਾਹੌਰ 'ਚ ਵੀ ਸ਼ੂਟ ਹੋਈ, ਕਾਦੀਆਂ ਸ਼ੂਟ ਹੋਈਆਂ ਅਲੱਗ-ਅਲੱਗ, ਕਿਉਂਕਿ ਉਦੋਂ ਸਾਰਾ ਕੁਝ ਇੱਕ ਸੀਗਾ।
ਅੱਛਾ,
ਸੋ ਉਹ ਫਿਲਮ ਸ਼ੂਟ ਕਰਨ ਤੋਂ ਬਾਅਦ ਕਲਕੱਤੇ ਦੀ ਕੰਪਨੀ ਸੀ ਜਿਹਨੇ ਫਿਲਮ ਬਣਾਈ ਸੀਗੀ, ਉਹ ਲਾਹੌਰ ਦੇ ਵਿੱਚ ਆਫਿਸ ਹੁੰਦਾ ਸੀਗਾ, ਉਹਨਾਂ ਨੇ ਫਿਲਮ ਬਣਾ ਕੇ ਪਹਿਲੀ ਰਿਲੀਜ਼ ਕੀਤੀ ਤੇ ਉਹ ਪਹਿਲੀ ਨਿਰੰਜਨ ਟਾਕੀਜ਼ ਜਿਹੜਾ ਇੱਥੇ ਅੰਮ੍ਰਿਤਸਰ 'ਚ ਹੈ, ਉੱਥੇ ਵੀ ਲੱਗੀ, ਲਾਹੌਰ ਵੀ ਲੱਗੀ। ਇੱਦਾਂ ਫਿਲਮ ਉਹ ਰਿਲੀਜ਼ ਹੋਈ ਸੀ ਜਿਹੜੀ ਫਸਟ ਫਿਲਮ ਸੀਗੀ। ਸੋ ਇਸ ਕਰਕੇ ਮੈਨੂੰ ਲੱਗਦਾ ਲੋਕਾਂ ਨੂੰ ਦੱਸਣਾ ਜ਼ਰੂਰੀ ਹੈ। ਭਾਈ ਦੇਸਾ ਜਿਹੜਾ ਸੀਗਾ ਉਸ ਟਾਈਮ ਦਾ ਇੱਕ ਬਹੁਤ ਮਸ਼ਹੂਰ ਗਵੱਈਆ ਸੀਗਾ, ਜਿਹਨੇ ਉਸ ਫਿਲਮ ਦੇ ਵਿੱਚ ਐਜ਼ ਏ ਹੀਰੋ ਕਿਰਦਾਰ ਨਿਭਾਇਆ। ਸੋ ਇੱਕ ਉਹਨਾਂ ਦੇ ਨਾਲ ਹੋਰ ਜਿਹੜਾ ਸੈਕਿੰਡ ਰੋਲ ਸੀ ਭਾਈ ਛੈਲਾ ਸੀਗਾ, ਉਹ ਵੀ ਇੱਕ ਸਿੰਗਰ ਸੀਗਾ, ਉਹਨੇ ਵੀ ਮਤਲਬ ਸੈਕਿੰਡ ਜਿਹੜਾ ਹੀਰੋ ਦਾ ਕਿਰਦਾਰ ਨਿਭਾਇਆ, ਦੇਸਾ ਤੇ ਭਾਈ ਛੈਲਾ।
ਸੈਕਿੰਡ ਲੀਡ ਜਿਹਨੂੰ ਕਵਾਂਗੇ ਅਸੀਂ।
ਹਾਂ, ਮਤਲਬ ਦੋ ਦੋ ਹੀਰੋ ਸੀ ਉਹਦੇ ਵਿੱਚ, ਫਿਲਮ ਦੇ ਵਿੱਚ। ਸੋ ਇਸ ਤਰ੍ਹਾਂ ਕਰਕੇ ਜਿਹੜੀਆਂ ਪਹਿਲੀਆਂ ਹੀਰੋਇਨਾਂ 'ਚ ਰਾਗਨੀ ਜਾਂ ਹੋਰ ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਆਈਆਂ ਜਿਨ੍ਹਾਂ ਨੇ ਮਿਸ ਖੁਰਸ਼ੀਦ,
ਕਿਉਂਕਿ ਉਦੋਂ ਕੁੜੀਆਂ ਲਈ ਵੀ ਬਹੁਤ ਔਖਾ ਹੁੰਦਾ ਸੀ, ਸਿਨੇਮਾ ਵੀ ਨਹੀਂ ਹੁੰਦਾ ਸੀ, ਇੰਨੀ ਤਰੱਕੀ ਵੀ ਨਹੀਂ ਹੁੰਦੀ ਸੀ।
ਬਹੁਤ ਮੁਸ਼ਕਲ ਸੀਗਾ।
ਦੋ ਸਿਨੇਮਿਆਂ 'ਚ ਤੁਹਾਡੀ ਦੋ ਸਕਰੀਨਾਂ 'ਤੇ ਫਿਲਮ ਲੱਗ ਰਹੀ ਹੈ।
ਫਿਲਮ ਫਿਲਮ ਤਾਂ ਵੱਡੀ ਗੱਲ ਸੀਗੀ ਉਦੋਂ ਤਾਂ, ਜਿਹੜਾ ਥੀਏਟਰ ਸਟੇਜ ਕਰਦੇ ਸੀ ਉਹ ਵੀ ਮੁੰਡੇ ਕੁੜੀਆਂ ਬਣ ਕੇ ਕਰਦੇ ਸੀਗੇ।
ਹਾਂਜੀ
ਸੋ ਹੌਲੀ ਹੌਲੀ ਇਹ ਪ੍ਰੋਸੈਸ ਜਿਵੇਂ ਸ਼ੁਰੂ ਹੋਇਆ, ਲੋਕ ਜਾਗਰੂਕ ਹੋਏ। ਸੋ ਇਸ ਕਰਕੇ ਫਿਰ ਬੱਚਿਆਂ ਨੇ ਆਪਣਾ ਕੈਰੀਅਰ ਬਣਾਉਣਾ ਸ਼ੁਰੂ ਕੀਤਾ ਇਹਦੇ ਵਿੱਚ ਕਿ ਸਾਡਾ ਵੀ ਕੈਰੀਅਰ ਇਹਦੇ 'ਚ ਬਣ ਸਕਦਾ ਹੈ ਕਲਾ ਦੇ ਵਿੱਚ। ਸੋ ਇਸ ਤਰ੍ਹਾਂ ਕਰਕੇ ਸਿਨੇਮਾ ਸ਼ੁਰੂ ਹੋਇਆ। ਸੋ ਇਸੇ ਤਰ੍ਹਾਂ ਮੈਂ ਕਹਿੰਦਾ ਵੀ ਸਾਨੂੰ ਉਹ ਖੋਜਣ ਦੀ ਲੋੜ ਹੈ ਕਿ ਜਿਹੜੇ ਬੰਦੇ ਦਾ ਸਟੂਡੀਓ ਲੱਗਿਆ Punjab 'ਚ, ਪਹਿਲੀ ਚੀਜ਼ ਕੋਈ ਗੀਤ ਰਿਕਾਰਡ ਹੋਇਆ ਹੋਊਗਾ, ਉਹ ਕਿਹੜੇ ਮਿਊਜ਼ਿਕ ਡਾਇਰੈਕਟਰ ਸੀਗੇ, ਕਿਹੜੇ ਸਜਿੰਦੇ ਸੀਗੇ, ਉਹ ਨਾਲ ਉਹਨੇ ਲੱਭ ਕੇ ਲਿਆਂਦੇ ਹੋਣਗੇ ਕਿ ਆਹ ਬੰਦੇ ਸਜਿੰਦੇ ਨੇ, ਜਾਂ ਉਹੀ ਜਿਹੜੇ ਸਜਿੰਦੇ ਲੋਕਾਂ ਸਿੰਗਰਾਂ ਦੇ ਨਾਲ ਪ੍ਰੋਗਰਾਮ 'ਤੇ ਜਾਂਦੇ ਹੁੰਦੇ ਸੀਗੇ, ਉਹੀ ਜਾ ਕੇ ਸਟੂਡੀਓ 'ਚ ਵਜਾਉਂਦੇ ਸੀਗੇ। ਕਿਹੜਾ ਇਹੋ ਜਿਹਾ ਉਮਰ ਦਰਾਜ ਬੰਦਾ ਸੀਗਾ ਜਿਹਨੇ ਸਭ ਤੋਂ ਲੰਬਾ ਟਾਈਮ ਢੋਲ ਵਜਾਇਆ, ਸਭ ਤੋਂ ਲੰਬਾ ਟਾਈਮ ਜਿਹਨੇ ਤੂੰਬੀ ਵਜਾਈ, ਸਭ ਤੋਂ ਲੰਬਾ ਟਾਈਮ ਜਿਹਨੇ ਬੰਸਰੀ ਵਜਾਈ। ਸੋ ਇਹਨਾਂ ਗੱਲਾਂ ਬਾਰੇ ਲੱਭਣ ਦੀ, ਖੋਜਣ ਦੀ ਲੋੜ ਹੈ, ਬੱਚਿਆਂ ਨੂੰ ਦੱਸਣ ਦੀ ਲੋੜ ਹੈ, ਤਾਂ ਕਿ ਮੈਂ ਸਮਝਦਾ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਇਹਨਾਂ ਦੀ PhD ਹੋਣੀ ਹੈ ਤਾਂ ਇਹ ਕਲਚਰ ਦੇ ਸਵਾਲ ਪੁੱਛੇ ਜਾਣੇ ਹੈ ਕਿ ਪਹਿਲਾ ਮਿਊਜ਼ਿਕ ਡਾਇਰੈਕਟਰ Punjab ਦਾ ਕੌਣ ਸਟੈਬਲਿਸ਼ ਹੋਇਆ, ਪਹਿਲੀ ਫਿਲਮ 'ਚ ਕਿਹਨੇ ਮਿਊਜ਼ਿਕ ਦਿੱਤਾ। ਸੋ ਇਹੋ ਜਿਹੀਆਂ ਚੀਜ਼ਾਂ ਮੈਨੂੰ ਲੱਗਦਾ ਸਾਨੂੰ ਸਾਂਭਣ ਦੀ ਲੋੜ ਹੈ।
ਜੀ ਬਿਲਕੁਲ, ਬਹੁਤ ਧੰਨਵਾਦ ਤੁਹਾਡਾ ਜੀ। ਤਾਂ ਇਸ ਮੁਲਾਕਾਤ ਤੋਂ ਬਾਅਦ ਜਿਹੜਾ ਹੋਰ ਵੀ ਕੀ ਇਸ ਮੰਚ ਦੇ ਵੱਲੋਂ ਕੀਤਾ ਜਾਂਦਾ, ਇੱਕ ਪਹਿਲ ਕੀਤੀ ਆ ਇਹਨਾਂ ਦੇ ਵੱਲੋਂ, ਪਹਿਲ ਕੀਤੀ ਗਈ ਆ ਕਿ ਜਿਹੜਾ ਪੁਰਾਣੇ ਆਰਟਿਸਟ ਨੇ ਕਦੋਂ ਕੀ ਹੋਇਆ ਸੀਗਾ Punjabi Industry ਦੇ ਵਿੱਚ, ਉਹਨੂੰ ਅਸੀਂ ਸਾਹਮਣੇ ਲੈ ਕੇ ਆਈਏ, ਲੋਕਾਂ ਦੇ ਸਾਹਮਣੇ ਰੱਖੀਏ। ਅੱਗੇ ਕਿੰਨੀ ਕੁ ਸਫਲਤਾ ਮਿਲਦੀ ਹੈ, ਸਰਕਾਰ ਕਿੰਨੀ ਕੁ ਮਦਦ ਕਰਦੀ ਹੈ, ਹਜੇ ਦੇਖਣਾ ਬਾਕੀ ਹੈ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।